ਉਹ ਕਿਰਨ ਕੌਰ, ਉਹ ਜਿਹੜੀ ਪਾ ਉਹ ਖੜ ਜਾ ਬਾਈ ਯਾਰ,
ਉਹ ਬਾਈ ਪਾੜੇਗਾ, ਪੁਰਾਣਾ ਰਿਕਾਰਡ ਆ ਯਾਰ।
ਉਹ ਖੜ ਜਾਣਾ ਬਈ ਯਾਰ।
ਉਹ ਜਿਹੜੀ ਪਾਥੀਆਂ ਤੇ ਉਹ ਗਹਾਰੇ ਕੋਲ ਦੀ ਲੰਘਦੀ ਹੁੰਦੀ ਸੀ। ਆਏ ਹਾਏ, ਉਹ ਤੇਰੀ ਓਏ, ਉਹ
ਓਏ ਉਹ ਬੱਸ ਅੱਡੇ ਵਾਲੀ।
ਉਹ ਰਾ ਫੜਾ ਯਾਰ।
ਉਹ ਖੜ ਜਾ ਬਾਈ ਇੱਕ ਮਿੰਟ, ਉਹ ਲਾਟਰੀ, ਉਹ ਬਾਬੇ ਫੜ
ਉਹ
ਉਹ ਫੜ ਲੈ, ਹੁਣ ਤਾਂ ਲਾਟਰੀ ਪਾਉਣੀ ਆ ਓਏ।
ਜਾ, ਲਾਟਰੀ ਤਾਂ ਪਾਉਣੀ, ਫੜ ਜਾ।
ਓਏ ਫੜੀ। ਇੱਥੇ ਇੱਕ ਜੰਗੀਰ ਕੌਰ ਆ ਤੀਵੀਂ, ਉਹ ਪੈਸੇ ਤਾਂ ਮਾੜੇ ਲੈ ਲੈਂਦੀ ਆ ਵੱਧ, ਪਰ ਐਂ ਆ ਭੱਜਦੀ ਭੁੱਜਦੀ ਨਹੀਂ।
ਅੱਛਾ ਚੱਲ ਫਿਰ ਆਪਾਂ ਐਂ ਕਰ, ਫਿਰ ਹੁਣੇ ਚੱਲ। ਓਏ ਇਹਨੂੰ ਕੀ ਹੋ ਗਿਆ?
ਉਹ ਕੀ ਹੋ ਗਿਆ? ਉਹ ਕੀ ਹੋ ਗਿਆ ਤੂੰ ਐ?
ਉਹ ਕੀ ਸੀ ਓਏ?
ਕੀ
ਕੀ ਹੋ ਗਿਆ ਤੈਨੂੰ?
ਉਹ ਇੰਨੀ ਮੋਟੀ ਯਾਰ, ਤੁਸੀਂ ਮਰਵਾਉਣਾ ਮੈਨੂੰ।
ਕੀ ਕਿਹੜੀ ਦੇਖਾ ਇਹ?
ਉਹ ਇਹਦਾ ਜੰਗੀਰੋ ਦੇਖਿਆ ਯਾਰ,
ਓਹੋ, ਉਹ ਪੁੱਛ ਪੁੱਛ ਤਾਂ ਲੈਂਦਾ ਉੱਥੇ।
ਉਹ ਜੱਬਲਾ। ਉਹਨੂੰ ਕਹੇ ਆਂਟੀ ਨੂੰ, ਕਹੇ ਵੀ ਮੈਨੂੰ ਆ ਮੇਰੀ ਦਿਖਾ ਜੀ ਦੀ, ਮੈਂ ਪੈਸੇ ਦੇਣੇ ਆ ਉਹਦੇ।
ਉਹ ਅੱਛਾ, ਮੈਂ ਹੋਰ ਦੇਖਿਆ ਕੋਈ।
ਤੇ ਹੋਰ ਹੁਣ
ਹਾਂ ਲੈ ਪੈਸੇ ਵੀ ਹੁਣ ਦੇਈ ਜਾਈ, ਉਹੀ ਤੁਰਿਆ ਫਿਰਦਾ।
ਜਗੀਰੋ ਹੀ ਦੇਖ ਜਾ ਓਏ।
ਚੱਲ ਠੀਕ ਆ, ਮੈਂ ਜਾਣਾ।
ਉਹਦਾ ਬਾਲੀ ਘੈਂਟ ਚੀਜ਼ ਆ, ਜਾ ਭੱਜ ਦੇਖ।
ਇੱਥੇ ਹੀ ਉੜ ਗਿਆ ਸੀ ਕਮਲੀ ਆ। ਉਹ ਤਾਂ ਅੰਦਰ ਬੈਠੀ ਆ, ਘੁੱਗੂ ਆ ਤੁਸੀਂ ਤਾਂ ਜਮੀ।
ਉਹ ਮੈਨੂੰ ਹੀ ਨਹੀਂ ਪਤਾ ਲੱਗਿਆ ਜੀ।
ਫਿਰ ਉਹ ਤਾਂ ਅੰਦਰ ਆਇਆ।
ਉਹ ਹੁਣ ਕੀ ਹੋ ਗਿਆ?
ਓਏ ਓਏ ਹੁਣ ਕੀ ਹੋ ਗਿਆ ਤੈਨੂੰ? ਓਏ ਓਏ ਪਾਣੀ ਲਈ ਪਾਣੀ
ਉਹ ਖੜ ਜਾ, ਪਾਣੀ ਪਾਣੀ ਚੱਕ, ਪਾਣੀ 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 ਪਾਣੀ। ਉਹ ਕੀ ਹੋਇਆ ਰਾਜੂ? ਓ ਓ ਆਉਣੀਆ,
ਛਿੱਟਾ ਮਾਰ ਦੇ।
ਕੀ ਹੋ ਗਿਆ ਤੈਨੂੰ? ਹਾਂ, ਕੀ ਹੋ ਗਿਆ?
ਉਹ ਕੀ ਹੋ ਗਿਆ ਤੈਨੂੰ?
ਓਹੋ ਓ ਬਾਬੇ, ਉਹ ਮੇਰੀ ਗੱਲ ਸੁਣ, ਤਾਂ ਬੜੀ ਸੋਹਣੀ ਆ, ਉਹ ਬੜੀ ਸੋਹਣੀ ਆ।
ਕੀ ਹੋ ਗਿਆ ਫਿਰ? ਹਾਂ, ਹੂੰ, ਹੋ ਚਰਾਈ ਦਿੱਤੇ ਇਹਨੇ ਤਾਂ ਯਾਰ, ਉਹੀ ਹੌਲ ਪਾਤੇ ਸੀ ਸਾਡੇ
ਕਰਤੀ ਨਾ ਹੋਈ ਗੱਲ ਆ। ਪਾਣੀ ਪੀ
ਬਈ, ਸੌ ਲੱਗੇ ਪੈਸਿਆਂ ਦਾ ਮੁੱਲ ਪੈ ਗਿਆ ਆਪਣਿਆਂ ਦਾ।
ਤਾਂ। ਹੈ, ਕੀ ਗੱਲ ਆ?
ਲੈ, ਆਏ ਟਾਈਮ ਟਾਈਮ ਨਾਲ ਲਾ, ਫਿਰ ਉਹਨੂੰ ਚੱਕ ਲਿਆ।
ਆਏ ਹਾਏ, ਚਲੋ ਫਿਰ ਚੱਲੀਏ ਲੈ ਕੇ।
ਹੋਰ ਕਰ ਗੱਲ ਉਹਨਾਂ ਲਿਆ, ਫੜ ਲਿਆ ਬਾਂਹ, ਫੜ ਲਿਆ ਉਹਦੀ।
ਹੋਰ ਹੋਰ ਮਿੰਟ ਮਾਰ ਹੁਣ।
ਵਧੀਆ ਹੈ ਭਾਈ, ਬੜੀ ਸੋਹਣੀ ਆ। ਹਾਏ ਹੋਏ ਬਈ, ਜਮੇ ਸਿਰਾ ਲਾਤਾ ਕੰਮ।
ਹੁਣ ਤੂੰ ਦੇਖ ਲੈ ਹੁਣ। ਚੱਲ ਹੋਰ ਕਰ ਬਈ ਕੰਮ ਇਹਦਾ।
ਬਾਬੇ ਕਿਸਮਤ ਕਿਸਮਤ ਵਾਲੀ ਚੰਗੀ ਹੈ।
ਚਲੋ ਫਿਰ ਆਜੋ, ਚੱਲੀਏ ਲੈ ਕੇ ਉਹਨੂੰ।
ਆ ਪਾਣੀ ਇਹਦਾ ਪੀ ਜਾਂਦਾ।
ਹਾਂ, ਫੜਾ ਪੈਸੇ।
ਜੰਗੀਰੋ ਭਾਈ, ਸਾਡੇ ਬੰਦੇ ਹੀ ਡਰਾਤਾ।
ਇਹ ਭਾਈ ਪਤਾ ਨਹੀਂ ਕੀ ਖਾਂਦਾ ਅਮਲੀ ਆ, ਇਹ ਤਿੰਨ ਗੇੜੇ ਖਾ ਗਏ ਉਰੋਂ। ਮੈਨੂੰ ਤਾਂ ਆਪ ਨਹੀਂ ਪਤਾ ਕਾਹਦੇ ਪਿੱਛੇ ਫਿਰਦਾ ਇੱਥੇ।
ਉਹੀ ਬੋਤਲ ਲੈ ਫਿਰਦਾ ਚਾਚਾ।
ਉਹੀ ਪਤਾ ਨਹੀਂ ਕੀ ਖਾ ਕੇ ਆਉਂਦੇ ਆ। ਨਹੀਂ
ਚਲ ਕੋਈ ਨਹੀਂ, ਆ ਆ ਚੱਕ ਪੈਸੇ ਭਾਈ, ਗਿਣ ਲੈ ਪੂਰੇ ਆ।
ਅੱਛਾ, ਉਹ ਅੰਦਰ ਅੰਦਰ ਬੈਠੀ ਆ ਕੁੜੀ ਤਾਂ।
ਜਾ ਲੈ ਓਏ।
ਨਾ ਮੈਂ ਲੰਮੀਆਂ ਤਾਣੀ ਪਿਆ, ਤੈਨੂੰ ਐ ਨਹੀਂ ਪਤਾ ਇਹ ਭਾਂਡੇ ਪਏ ਨੇ ਧੋਣ ਵਾਲੇ, ਨਾਲੇ ਸੰਭਰਨ ਵਾਲਾ ਪਿਆਗਾ।
ਹੂੰ।
ਨਾ ਐਂ ਪਿਆ ਘੁੱਗੂ ਬਣ ਕੇ, ਤੈਨੂੰ ਸੁਣਦਾ ਨਹੀਂ ਹੈਗਾ? ਸਾਰਾ ਕੰਮ ਕਰਨ ਵਾਲਾ ਪਿਆ, ਤੈਨੂੰ ਤਾਂ ਮੈਂ ਠਾ ਕੇ ਦਿਖਾਉਣੀ ਆ।
ਮੈਂ ਦੇ ਉਹ ਕੀ ਹੋ ਗਿਆ ਤੜਕੀ ਤੜਕੇ?
ਨਾ ਸਾਰਾ ਕੰਮ ਕਰਨ ਵਾਲਾ ਪਿਆ, ਉਹ ਕੌਣ ਕਰੂਗਾ?
ਲੈ ਚਾਹ ਲਿਆ ਚੰਗਾ।
ਤੈਨੂੰ ਕਿਤੇ ਹੋਰ ਨਾ ਮੈਂ ਨੇਕੜੂ ਬਣਾ ਕੇ ਦੇ, ਕੰਮ ਕਰ ਲੈ ਪਹਿਲਾਂ ਸਾਰੇ।
ਬਣਾ ਯਾਰ।
ਨਾਲੇ ਮੇਰੀ ਗੱਲ ਸੁਣ ਲੈ, ਮੈਂ ਮਾਸੀ ਕੇ ਘਰੇ ਜਾ ਕੇ ਆਉਣੀ ਆ, ਮੇਰੇ ਆਉਂਦੀ ਨੂੰ ਸਾਰਾ ਕੰਮ ਕਰਿਆ ਹੋਵੇ।
ਇਹ ਕਹਿਰ ਜੀ ਲਿਆਂਦੀ ਯਾਰ, ਮੈਨੂੰ ਲੱਗਦਾ ਇਹ ਵੀ ਚੱਕਵੀਂ ਹੈ। ਆਏ ਹਾਏ ਓਏ, ਆਪਾਂ ਤਾਂ ਚਾਹ ਪੀਂਦੇ ਹਾਂ ਬਣਾ ਕੇ, ਦੇਖੀ ਜਾਊ। ਪਹਿਲਾਂ ਆਪਦਾ ਸਰੀਰ ਸੈੱਟ ਕਰਦੇ ਆ, ਕੰਮ ਤਾਂ ਹੁੰਦੇ ਹੀ ਰਹਿਣਗੇ। ਬਾਗੀ ਕਿ ਨਾ? ਪਰ ਰੱਬਾ ਕੀ ਯਾਰ, ਮੇਰੇ ਨਾਲ ਹੀ ਐ ਕਰਨਾ ਹੁੰਦਾ? ਪਹਿਲਾਂ ਵਾਲੀ ਊਂ ਭੱਜ ਗਈ ਸੀ, ਇਹ ਊਂ ਬੜੀ ਚੱਕਵੀਂ ਆ। ਰੱਬਾ ਮਾੜਾ ਮੋਟਾ ਦੇਖ ਲੈ ਮੇਰੇ ਬੰਨੀ। ਪਹਿਲਾਂ ਵੀ ਉਹੀ ਕੰਮ ਸੀ, ਹੁਣ ਵੀ ਉਹੀ ਸਟੀਆਂ ਚੱਕਣੀਆਂ ਪੈਂਦੀਆਂ। ਚਾਹ ਪਹਿਲਾਂ ਵੀ ਬਣਾਉਣੀ ਪੈਂਦੀ ਸੀ, ਹੁਣ ਵੀ ਆਪ ਹੀ ਬਣਾਉਣੀ ਪਊ। ਸਮਾਂ ਦੀ ਖਰਚਾ ਹੋਰ ਖੜਾ ਹੋ ਗਿਆ। ਜੰਗੀਰੋ ਵੀ ਮਾਂਜ ਗਈ ਮੈਨੂੰ। ਚੱਲ ਚਾਹ ਤਾਂ ਬਣਾਉਣੀ ਪਊ ਹੁਣ। ਆਏ ਆਏ ਓਏ, ਹੱਡ ਹੀ ਬੜੇ ਦੁਖਣ ਲਾਤੇ ਡੇਗ ਕੇ। ਓ ਹਾਂ,
ਉਹ ਤੂੰ ਅੱਜ ਵੀ ਆਹੀ ਕੰਮ ਕਰੀ ਜਾਂਦਾ ਓਏ। ਭਰਜਾਈ ਕਿੱਥੇ ਆ? ਓ ਰਾਜੂ,
ਤੂੰ ਅੱਜ ਫੇਰ ਆਪ ਹੀ ਚਾਹ ਜੀ ਬਣਾਈ ਜਾਂਦਾ।
ਉਹ ਮੈਂ ਤਾਂ ਉਹੀ ਵੈਸੇ ਹੀ ਬਣਾਉਣਾ ਲੱਗ ਗਿਆ, ਤੇਰੀ ਭਰਜਾਈ ਬਾਹਰ ਨੂੰ ਗਈ ਆ। ਮੈਂ ਕਿਹਾ ਚੱਲ ਚਾਹ ਬਣਾ ਲੈਨੇ ਹੁਣ ਉਹਨੂੰ ਕਿੱਥੇ ਤੰਗ ਕਰਾਂਗੇ।
ਉਹ ਜਾ ਉਹ ਤੇਰੇ ਪੈਸੇ ਲੈ ਜਾ, ਕੀ ਫਾਇਦਾ ਫਿਰ?
ਉਹ ਚੱਲ ਇੱਧਰ ਗਈ ਯਾਰ ਚਾਚੀ ਕੇ ਕੰਮ ਜਾਏ ਹੋਗੇ।
ਤੂੰ ਚੰਗਾ ਬੰਦਾ ਯਾਰ, ਨਾ ਕੋਈ ਪਾਰਟੀ ਕਰੀ ਆ ਸਾਨੂੰ, ਨਾ ਠੰਡਾ ਠੁੰਡਾ, ਨਾ ਕੁਝ ਹੋਰ ਪਿਆ, ਨਾ ਕਦੇ ਨਾਂ ਲੈਤਾ ਕਿਸੇ ਚੀਜ਼ ਦਾ।
ਮੁੜ ਕੇ ਸਾਰੀ ਨਹੀਂ ਲਈ ਪਤੰਦਰ ਨੇ।
ਉਹ ਪਾਰਟੀ ਦੀ ਚੱਕਰ ਨਾ ਮਣ, ਤੂੰ ਬੈਠ ਯਾਰ ਇੱਥੇ, ਮੈਂ ਲਿਆਉਣਾ ਅੰਦਰ ਪਈ ਆਪਣੀ ਉਹਦੇ ਵਾਲੀ ਲਿਆਉਣਾ ਮੈਂ।
ਅਸੀਂ ਤਾਂ ਲਿਟ ਜੰਨੇ ਆ, ਤੂੰ ਲਿਆ।
ਅੱਜ ਬਣੀ ਉਹ ਗੱਲ, ਹੁਣ ਆਇਆ ਜੜ ਥੱਲੇ।
ਹੁਣ ਆਇਆ ਦਾ ਥੱਲੇ। ਹਾਂ, ਦੇਖਦੇ ਆਂ ਕੀ ਪਾਉਂਦਾ ਫਿਰ।
ਬਾਈ ਹਾਥੀ ਮਾਰ ਕੇ।
ਲੈ, ਉਹੀ ਜਿਹੜੀ ਆਪਾਂ ਲਿਆਂਦੀ ਸੀ ਉਹਦੇ।
ਕਿਹੜੀ ਐ ਓਏ?
ਉਹ ਤੂੰ ਪਾ ਯਾਰ,
ਆਹ ਸਮਾਨ ਓਏ,
ਹੋਰ
ਤੂੰ ਪਾ ਦੇ ਜਿਹੜੀ ਵੀ ਆ।
ਇਹ ਰੱਖੀ ਬੈਠਾ ਤੂੰ ਹਲੇ।
ਪਈ ਸੀ ਫਿਰ ਵੀ ਦੁਆ ਮੈਂ ਪੀਤੀ ਨਹੀਂ।
ਓਏ ਆਹ ਦੋ ਹੀ ਨੇ ਭਾਂਡੇ, ਤੇਰਾ ਭਾਂਡਾ ਲੈ।
ਚੱਲ ਮੈਂ ਲਿਆਉਣਾ ਆਪਦੇ ਵਾਲਾ ਚੱਕ ਕੇ, ਤੂੰ ਪਾ ਕੇ ਨਾ।
ਕਿੰਨੀ ਕੁ ਪਾਉਣੀ? ਪਾ ਲਾ ਥੋੜੀ ਥੋੜੀ ਪਾ ਲਾ।
ਇੰਨੀ ਕੁ ਪਾਉਂਦਾ, ਬਾਹਲੀ ਤੇਜ਼ ਐ।
ਪਾ ਦੇ, ਚੱਕ ਦੇ ਕੁਛ ਨਹੀਂ।
ਤੈਨੂੰ ਕਿੰਨੀ ਕੁ ਪਾਉਣੀ ਆ ਓਏ?
ਲੈ ਪਾ ਪਾਈ ਹਿਸਾਬ ਨਾਲ ਉਹਦੇ ਵਾਲੀ ਇਹ ਤਹਾਂ ਚਕਾ ਦੂ ਲੱਤਾਂ।
ਓਏ ਹੋਰ ਭਾਬੀ ਖੁਸ਼ ਰਹਿੰਦੀ ਐ
ਓਏ
ਲੈ ਕਾਟੋ ਫੁੱਲਾਂ ਦੇ ਆ,
ਸਾਡੀ ਭਰਜਾਈ ਤਾਂ ਦਿਖਾ ਦੇ ਸਾਨੂੰ ਸੱਚ,
ਜਮਾ?
ਉਹ ਦਿਖਾ ਦਾਂਗੇ, ਇੱਧਰ ਗਈ ਹੋਈ ਹੈ, ਉਹ ਦਿਖਾ ਦਾਂਗੇ।
ਤੂੰ ਤਾਂ ਮੂੰਹ ਵੀ ਨਹੀਂ ਦਿਖਾਇਆ ਇਹਦਾ।
ਉਹ ਤਾਂ ਪਾਣੀ ਭਰਦੀ ਆਪਣੇ ਮੂਹਰੇ, ਜਿਹੜੀ ਗੱਲ ਕਹਿਤੀ ਉਹੀ ਕਰਦੀ ਹੈ।
ਏ
ਅੱਛਾ ਯਾਰ,
ਹਾਂ
ਦੇਖੋ ਇੱਧਰ ਦੇਖ,
ਪਹਿਲਾਂ ਨੂੰ ਤਾਂ ਫਿਰ ਵਧੀਆ ਹੋਊ।
ਬਹੁਤ ਹੈ।
ਪਾ ਦੇ ਇੰਨੀ ਕੁ ਨਾ ਕੀ ਹੋਊ ਮੈਨੂੰ।
ਇਹ ਇਹ ਆ ਲੈ।
ਚੱਲ ਵੀ
ਓਹੋ, ਉਹ ਤਾਂ ਕਰ ਲੈਂਦੇ। ਓਹੋ, ਇਹ ਠੀਕ ਹੈ।
ਹੁਣ ਮਾੜੇ ਜਿਹੇ ਹੱਡ ਖੁੱਲਣਗੇ। ਚਾਹ ਨੂੰ ਛੱਡ ਪਰ ਅੱਜ ਚਾਹ ਪੀਂਦੇ ਹੀ ਨਹੀਂ।
ਹੁਣ ਆਇਆ ਸਵਾਦ ਜਮੀ।
ਆ ਵੀ ਲੈ ਲਓ।
ਇਹ ਨਹੀਂ ਮੈਂ ਪੈਂਦਾ।
ਲੈ ਦੇਖਾਂ ਕੰਮ ਕਰ ਲੇਕਣਾ ਇਹਨੇ ਹੈ। ਲੈ ਕੰਮ ਕਿਹੜੇ ਕਰੇ ਆ, ਮਹਿਫਲਾਂ ਲਾਈ ਬੈਠਾ, ਪਤਾ ਨਹੀਂ ਕਿਹਨੂੰ ਬਿਠਾ ਰੱਖਿਆ। ਮੈਂ ਦਿੰਨੀ ਆ ਇਹਨੂੰ ਪਤਾ।
ਕੀ ਹੋ ਗਿਆ?
ਉਹ ਹੋਇਆ ਤਾਂ ਕੁਛ ਨਹੀਂ, ਚਲੋ ਪੀਓ ਪੀਓ ਯਾਰ।
ਨਾ ਹਾਂ ਕੀ ਕਰਤੂਤ ਖੰਡਿਆਈ ਆ ਹੈ? ਨਾਲੇ ਤੁਸੀਂ ਚੱਕ ਕੇ ਬੁੱਥੜ ਇੱਥੇ ਆ ਰਹੇ ਹੋ, ਕੰਮ ਕੁੰਮ ਤਾਂ ਤੁਸੀਂ ਕਰਨਾ ਨਹੀਂ ਹੈਗਾਗਾ। ਨਾਲੇ ਮੈਂ ਤੈਨੂੰ ਕੰਮ ਕਰਕੇ ਗਈ ਸੀ, ਕੁਛ ਨਹੀਂ ਕੀਤਾ ਹੈਗਾਗਾ।
ਆ ਕੌਣ ਆ?
ਕੋਈ ਭਰਜਾਈ ਹੈ ਤੁਹਾਡੀ।
ਓਏ ਇੰਨੀ ਸੋਹਣੀ।
ਇੱਥੇ ਗੱਲਾਂ ਨਾ ਮਾਰੋ, ਤੁਰਦੇ ਲੱਗੋ। ਕੰਮ ਦੇ ਨਾ ਕਰਦੇ, ਇਹਨੂੰ ਵੀ ਨਾਲ ਰਲਾ ਲੈਂਦੇ ਨੇ।
ਚੰਗਾ ਰਾਜੂ, ਤਾਂ ਜਾਣੇ ਆ ਬਈ।
ਚੰਗਾ ਬਾਈ।
ਚੱਲ ਚੰਗਾ ਚੰਗਾ,
ਅੱਜ ਤਾਂ ਦੇਖ ਕੇ ਅੱਗੇ ਤੋਂ ਮੈਨੂੰ ਸਾਡੇ ਘਰੇ ਨਹੀਂ ਦਿਖਣੇ ਚਾਹੀਦੇ।
ਚੰਗਾ ਭਰਜਾਈ।
ਨਾਲੇ ਤੂੰ ਕੀ ਮੂੰਹ ਚੱਕੀ ਬੈਠਾ ਇੱਥੇ ਹੈ?
ਚੱਲ ਕੋਈ ਨਾ, ਮਾਂਜ ਦਿੰਨਾ ਭਾਂਡੇ ਫਿਰ।
ਚੱਕ ਸਾਰੇ ਭਾਂਡੇ, ਨਾਲੇ ਝਾੜੂ ਲਾ ਦੇ। ਕਿਵੇਂ ਜਲੂਸ ਖੰਡਿਆਇਆਗਾ।
ਤਾਂ ਗੋਡਾਂ ਥੱਲੇ ਲੈ ਕੇ ਰੱਖਦੀ ਆ ਓਏ ਇਹਨੂੰ।
ਪਤਾ ਯਾਰ ਕੋਈ ਜ਼ਿੰਦਗੀ ਨਹੀਂ ਯਾਰ।
ਨਾ ਅੱਧੇ ਭਾਂਡੇ ਚੱਕ ਲਿਆਉਣਾ, ਤੈਨੂੰ ਭਾਂਡੇ ਨਹੀਂ ਦਿਖੇ? ਸਾਰੇ ਚੱਕ ਲਿਆ ਕਰ ਭਾਂਡੇ ਭੁੰਡੇ, ਨਾਲੇ ਝਾੜੂ ਲਾ ਦੀ ਹੁਣ। ਸਿਰ ਵੀ ਪਤਾ ਨਹੀਂ ਕਿਉਂ ਦੁਖੀ ਜਾਂਦਾ ਇੰਨਾ।
ਆਏ
ਨਾ ਹੈ ਬਹਿ ਗਿਆ ਆ ਕੇ।
ਭਾਂਡੇ ਮਾਂਜਦਾ ਆਇਆ ਮੈਂ।
ਅੱਛਾ ਭਾਂਡੇ ਮਾਂਜ ਤੇ ਕੰਮ ਕਰ ਲਏ ਹੈ, ਆ ਝਾੜੂ ਕੌਣ ਲਾਊਗਾ?
ਹੌਲੀ ਬੋਲਿਆ ਕਰ ਹੌਲੀ, ਇੱਥੇ ਗੁਆਂਢੀ ਸੁਣਦੇ ਆ।
ਸੁਣੀ ਜਾਣਦੇ, ਮੈਨੂੰ ਕਿਸ ਦਾ ਕੋਈ ਚੱਕਰ ਨਹੀਂ ਹੈਗਾਗਾ। ਖੜਾ ਹੋ ਕੇ ਝਾੜੂ ਲਾ ਦੇ ਇੱਥੇ।
ਨਾ ਹੁਣ ਹੈ ਕੀ ਸੋਚੀ ਨਾ, ਚੱਕ ਝਾੜੂ, ਸਾਰੇ ਝਾੜੂ ਲਾ ਦੇ ਨਾਲੇ।
ਮੈਂ ਤਾਂ ਐ ਸੋਚਦਾ ਸੀ ਵੀ ਵੱਡੇ ਨਾਲ ਲਾਵਾਂ ਕਿ ਛੋਟੇ ਨਾਲ ਲਾਵਾਂ।
ਹੋ ਝਾੜੂ ਨਹੀਂ ਦੀਦਾ ਤੈਨੂੰ, ਚੱਕ ਕੇ ਝਾੜੂ ਲਾ ਲਾ। ਮਾਰਦਾ ਗੱਲਾਂ, ਕਿੱਥੇ ਅਮਲੀ ਪੱਲੇ ਪਾਤਾ ਮੇਰੇ। ਨਾਲੇ ਖੱਲਾਂ ਖੂੰਜਾਂ ਚੋਂ ਕੱਢ ਲਈ ਝਾੜੂ, ਕਿਤੇ ਇੱਥੇ ਹੀ ਮਾਰ ਦੇ।
ਉਹ ਕੱਢ ਲੂੰਗਾ, ਤੂੰ ਹੌਲੀ ਬੋਲ, ਲੋਕਾਂ ਨੂੰ ਨਾ ਸੁਣਾ ਇੱਥੇ।
ਆਹੋ ਸੁਣਾਉਣੀ ਆ ਲੋਕਾਂ ਨੂੰ। ਪਾਣੀ ਛਿੜਕ ਲਾ ਕੇ ਮੇਰੇ ਰੇਤਾ ਉਠਾਇਆ।
ਆਏ ਹਾਏ ਓ ਰੱਬਾ ਓਏ, ਕਿੱਥੇ ਫਸਾਤੇ ਯਾਰ।
ਹਾਂ ਫਸਾਤਾ ਤੈਨੂੰ ਤਾਂ। ਚੱਕ ਮੇਰਾ ਆਹ ਪਲਾਜੋ ਵੀ ਧੋ ਦੀ।
ਧੋ ਦੂੰਗਾ ਚੰਗਾ, ਧੋ ਦੂੰਗਾ ਬਾਬਾ ਗੁਰੂ, ਧੋ ਦੂੰਗਾ।
ਨਾਲੇ ਇੱਥੇ ਮਹਿਫਲਾਂ 'ਚ ਜਾ ਕੇ ਬਹਿ ਜਾਣਾ, ਤੈਨੂੰ ਕੰਮ ਦਾ ਨਹੀਂ ਪਤਾ ਹੁੰਦਾ ਹੈਗਾ ਕਿ ਚੱਕ ਕੇ ਬੂਥੜ ਉੱਥੇ ਬਹਿ ਜਾਣਾ। ਸਾਰੇ ਕੰਮ ਕਰਦੇ, ਨਾਲੇ ਝਾੜੂ ਦੁਬਾਰੇ ਲਾ ਦੀ ਚੱਜ ਨਾਲ।
ਚੱਲ ਠੀਕ ਆ ਚੰਗਾ, ਉਹ ਲਾ ਦੂੰਗਾ, ਤੂੰ ਵਗ ਜਾ। ਕਿਉਂ ਇੱਥੇ ਵਿਹੜੇ 'ਚ ਮੇਰੀ ਬੇਇੱਜ਼ਤੀ ਕਰਾਈ ਐ?
ਕਰਤੀ ਤੇਰੀ ਤਾਂ ਬੇਇੱਜ਼ਤੀ ਮੈਂ।
ਕੀ ਯਾਰ, ਵਿਆਹ ਜਿਹਾ ਕਰਾ ਕੇ ਨਾ ਕਾਹਦੀ ਮੁੱਲ ਦੀ ਲਿਆਂਦੀ ਤੀਵੀਂ, ਸਾਲੇ ਪੰਗੇ ਹੀ ਪੈ ਗਏ। ਪਹਿਲਾਂ ਸੌਖੇ ਸੀ, ਨਜ਼ਾਰੇ ਲੈਂਦੇ ਸੀ।
ਅੱਛਾ ਇੰਨੇ ਪੰਗੇ ਪੈ ਗਏ ਨਾ, ਕੱਪੜੇ ਕੌਣ ਤੂੰ ਇਹ ਵੀ ਚੱਕ ਲਿਆ ਕਰ।
ਉਹ ਧੋ ਦੂੰਗਾ, ਨਹੀਂ ਪਤਾ ਲੱਗਿਆ ਹੋਣਾ।
ਨਹੀਂ ਪਤਾ ਲੱਗਿਆ, ਨਾਲੇ ਪੀਣਾ ਕਰਨ ਵਾਲਾ ਪਿਆ ਕਿਤੇ ਕੱਪੜਿਆਂ ਕੋਲੇ ਬੈਠਾ ਰਹੇ।
ਉਹ ਮੈਂ ਆ ਜਾਨਾ ਬਾਬਾ ਗੁਰੂ, ਆ ਜਾਨਾ ਧੋ ਕੇ, ਤੂੰ ਵਗ ਜਾ ਇੱਥੋਂ, ਨਾ ਬੋਲ।
ਨਾਲੇ ਛੇਤੀ ਉੱਠ ਕੇ ਆ ਜੇ, ਇੱਥੇ ਲੱਛਣ ਜੇ ਨਾ ਕਰੀ ਜਾ।
ਤਾਂ ਕਰਦਾ ਡੱਬਾ ਜੀ ਮਰਾਂ ਸਿਰ 'ਚ, ਕੀ ਕਰਾਂ, ਡਰ ਲੱਗਦਾ। ਯਾਰ ਛੱਡ ਪਰਾਂ ਯਾਰ, ਇਹ ਤਾਂ ਰੋਜ਼ ਦਾ ਕੰਜਰ ਕਤਾ, ਆਹ ਕਰ ਲਾ ਉਹ ਕਰ ਲਾ। ਆਪਾਂ ਤਾਂ ਦਸ ਮਿੰਟ ਆਪਣੇ ਯਾਰਾਂ ਦੋਸਤਾਂ ਕੋਲੇ ਤਾਂਸ ਕੁੱਟ ਕੇ ਆਉਣੇ ਆ, ਬੈਠੇ ਹੋਣਗੇ ਉੱਥੇ, ਇਹ ਤਾਂ ਜਲਦੀ ਰਹੂ। ਚੱਲ ਕੇ ਨਾ ਉੱਥੇ ਖੇਡ ਕੇ ਆਉਣੇ ਆ ਦਸ ਮਿੰਟ।
ਲੈ ਮੈਨੂੰ ਤਾਂ ਪਹਿਲੀ ਪਤਾ ਸੀ ਵੀ ਇੱਥੇ ਕਾਹਨੂੰ ਬਹਿੰਦਾ, ਵਗ ਗਿਆ ਹੋਣਾ ਮਲੰਗਾ ਕੋਲੇ। ਫਿਰ ਮੈਂ ਜਾਣੀ ਹੁਣ ਇਹਨੂੰ ਮੈਂ ਕਰਦੀ ਆ ਸੂਤ।
ਓਏ ਉਦੋਂ ਬਾਹਲੀ ਭਰਜਾਈ ਤੇਰੀ ਇੱਜ਼ਤ ਜੀ ਕਰੀ ਜਾਂਦੀ ਸੀ ਓਏ।
ਓਏ ਉਹ ਤਾਂ ਉਹੀ ਉਹਦਾ ਕਿਤੇ ਬਲੱਡ ਵਧਿਆ ਪਿਆ ਸੀ, ਊਂ ਤਾਂ ਕੀ ਬੋਲ ਜੂ ਮੇਰੇ ਮੂਹਰੇ, ਸਾਹ ਨਹੀਂ ਕੱਢਣ ਦਿੰਦਾ ਮੈਂ।
ਤੂੰ ਤਾਂ ਯਾਰ ਸਾਡੀ ਚੰਗੀ ਕਰਾਈ ਉਹਦੇ, ਬਾਹਲੀ ਬੇਇੱਜ਼ਤੀ ਕਰਾਤੀ ਉਹਦੇ ਯਾਰ।
ਹੋਰ ਜਾ ਯਾਰ।
ਉਹ ਕੀ ਚੰਗੀ ਕਰਾਈ ਤੂੰ ਆ, ਤੂੰ ਹੁਣ ਦੇਖੀ ਜਾ ਕੇ, ਇੱਕ ਮਾਰਦਾ ਨਾ ਆਵਾਜ਼, ਪਾਣੀ ਭਰਦੀ ਆ ਮੇਰੇ ਮੂਹਰੇ।
ਅੱਛਾ। ਹੂੰ। ਮੈਨੂੰ ਲੱਗਦਾ ਉਹ ਫੇਰ ਆ ਗਈ ਓਏ, ਜਿਆਦੀ ਮੋਹ ਨਹੀਂ ਕਰਦੀ ਤੇਰਾ ਉਹ।
ਕਿੱਥੇ ਆ ਗਈ ਓਏ?
ਓਏ ਹਾਂ ਓਏ, ਉਹ ਤੇਰੇ
ਆਓ ਦੇਖ।
ਉਹ ਚੱਲ ਉਹ ਮੋਹ ਵਾਲਾ ਕਰਦੀ ਆ, ਮੱਲਾ ਚਾਹ ਨੂੰ ਕਹਿਣ ਆਈ ਹੋਊਗੀ।
ਮੰਗਰ ਮੰਗਰੀ ਰਹਿੰਦੀ ਹੈ ਯਾਰ ਇਹ। ਡਾਂਗਾ ਨਾ ਪਵਾ ਦੀ ਸਾਡੇ ਭਰਾਵਾ। ਇਹ ਆ ਚੱਕ ਓਏ, ਆ ਲੱਗੀ ਸੀਫ।
ਹੁਣ ਲੱਗਿਆ
ਆ ਲਾ ਗਿਆ ਯਾਰ।
ਆ ਜੀ,
ਮੈਨੂੰ ਤਾਂ ਲੱਗਦਾ ਯਾਰ ਘਬਰਾਈ ਆਉਂਦੀ ਐ।
ਚਾਹ ਨਹੀਂ ਪੀ ਕੇ ਆਇਆ ਤੂੰ ਅੱਜ?
ਮੈਨੂੰ ਵੀ ਐਂ ਲੱਗਦਾ
ਨਾ ਅੱਜ ਫੇਰ ਲਾ ਲਈ ਮਹਿਫਲ, ਬੈਠ ਗਏ ਨਾ ਚਾ ਕੇ ਬੇਲੜਾ। ਇਹ ਤਾਂ ਹੈਗੇ ਨੇ ਬੇਲੜ ਜਿਹੇ ਜਿਹੇ ਹੈਗੇ ਨੇ, ਘਰ ਦੇ ਸਾਰੇ ਕੰਮ ਪਏ ਨੇ।
ਉਹ ਕੰਮ ਕਰਤਾ ਆਇਆ ਮੈਂ ਹੁਣ, ਦੋ ਮਿੰਟ ਤਾਸ਼ ਵੀ ਨਹੀਂ ਖੇਡ ਸਕਦਾ।
ਨਾ ਹੁਣ ਤੂੰ ਜ਼ਬਾਨ ਲੜਾਉਣਾ ਮੇਰੇ ਮੂਹਰੇ?
ਜ਼ਬਾਨ ਨੂੰ ਦੱਸ ਮੈਂ ਕੀ ਕਹਤਾ ਤੈਨੂੰ?
ਕੰਮ ਕਰ ਲੈ ਸਿੱਧਾ ਹੋ ਕੇ, ਚੱਕਾ ਤਾਂ ਜਾ ਸਿੱਟੇ ਇੱਥੇ ਲੱਗ ਜੂਗਾ ਕੇ। ਨਾਲੇ ਮੈਂ ਤੁਹਾਨੂੰ ਪੰਜਾਹ ਵਾਰੀ ਕਹਤਾ, ਤੈਨੂੰ ਕਿਉਂ ਰਲਾਉਣੇ ਹੁੰਨੇ ਆਪਦੇ ਨਾਲ?
ਉਹ ਭਾਈ ਆਪ ਹੀ ਆਉਂਦਾ ਸੀ ਕਿ ਇਹਨੂੰ ਸੱਦ ਕੇ ਲਿਆਉਣੇ ਆ?
ਆਪ ਹੀ ਆਉਂਦਾ। ਜੇ ਹੁਣ ਦਿਖਿਆ ਨਾ ਇਹਨੂੰ ਤਾਂ ਮੈਂ ਕੁਛ ਕਹਿਣਾ ਨਹੀਂ, ਸੋਨੂੰ ਢਾਲੂੰਗੀ ਮੈਂ।
ਉਹ ਚੰਗਾ ਹੌਲੀ ਬੋਲ ਤੂੰ, ਇੱਥੇ ਗਮਾਂਡ ਸੁਣਦਾ।
ਤੂੰ ਘਰੇ ਚੱਲ।
ਕੀ?
ਹੁਣ ਤਾਂ ਲੱਗਦਾ ਆਪਣੇ ਕੋਲੋਂ ਹੀ ਫੜਾ ਮਾਰਦਾ।
ਹੋਰ ਇਹ ਤਾਂ ਹਾਂ ਹਾਂ
ਇਹਦਾ ਗੋਡਿਆਂ ਥੱਲੇ ਦੇ ਕੇ ਰੱਖਦੀ ਬਈ ਇਹਨੂੰ। ਹੈਂ ਓਏ, ਭਰਜਾਈ ਕਹਿ ਕੇ ਗਈ ਸੀ ਵੀ ਜੇ ਅੱਗੇ ਤੋਂ ਇਹ ਛੋਟਣਾ ਦੇਖ ਗਿਆ ਤੁਹਾਨੂੰ ਢਾਹ ਲੂੰ ਮੈਂ। ਹਾਏ ਜੇ ਢਾਲੇ,
ਹਾਂ। ਹਾਏ, ਸਵਰਗਾਂ ਦੀ ਨਿਆਰਾ ਏ।
ਇਹ ਤਾਂ ਕਿਸਮਤ ਚੰਗੀ ਹੈ ਬਈ।
ਇਹਨੂੰ ਤਾਂ ਵਧੀਆ ਮਿਲੀ ਹੈ, ਪਰ ਇਹ ਭੈਣ ਦਾ ਯਾਰ ਆਪ ਹੀ ਬੇਕਾਰ ਹੈ।
ਉਹ ਇਹ ਚ ਕਣ ਕੰਡਾ ਨਹੀਂ ਬਈ।
ਗੱਲ ਤਾਂ ਤੇਰੀ ਸੀ, ਤੈਨੂੰ ਕਿਹਾ ਸੀ ਮੈਨੂੰ ਕਰਾ ਦੇ, ਤੂੰ ਕਿਹੜਾ ਮੰਨਦਾ?
ਤੈਨੂੰ ਕਰ ਹੁਣ ਕਰਾ ਦਿੰਦਾ ਜੰਗੀਰ, ਹੁਣ ਵੀ ਜਾਂਦੀ ਆ।
ਨਾਲੇ ਚੱਜ ਨਾਲ ਗੁੰਨ ਦਿਆ ਕਰ ਆਟਾ, ਹੀ ਗੰਢਾਂ ਜਿਹੀਆਂ ਪਈਆਂ ਰਹਿੰਦੀਆਂ ਨੇ। ਕੀੜੇ ਵਿੱਚ ਪਾਈ ਆ ਨਾ, ਦੇਖ ਲੈ ਨਾਲੇ ਧਿਆਨ ਨਾਲ।
ਉਹ ਦੀਂਦਾ ਦੀਂਦਾ ਹੁਣ ਮੈਨੂੰ ਕਿੱਥੇ ਇੱਕ ਵੀ ਕੀੜਾ ਨਹੀਂ, ਉਹ ਹੀ ਮਰੀ ਜਾਂਦੀ ਬੈਠੀ ਇੱਥੇ। ਤੂੰ ਆਪਦਾ ਮੇਕਅਪ।
ਉਹ ਨਿਕਲ ਆਈ, ਉਹ ਨਿਕਲ ਗਈ, ਉਹ ਨਿਕਲ ਗਈ ਓਏ, ਉਹ ਨਿਕਲ ਗਈ ਅਮਲੀਆ,
ਉਹ ਗੱਲ ਤਾਂ ਉਹ ਬਾਈ ਗੱਲ ਤਾਂ ਸੁਣ ਲੈ ਯਾਰ। ਓਏ ਗੱਲ ਤਾਂ ਸੁਣ ਲੈ ਯਾਰ, ਕੀ ਜਾਂਦਾ?
ਉਹ ਕੀ ਹੋ ਗਿਆ?
ਉਹ ਨਿਕਲ ਗਈ ਲਾਟਰੀ।
ਲ- ਕੀ ਨਿਕਲ ਗਈ? ਲਾਟਰੀ ਸੌ ਖਾ ਬਾਬੇ।
ਹੋਰ ਹੋਰ ਆ ਦੇਖ ਫੜ ਕੇ
ਹੋਰ
ਉਹ ਖੜ ਜਾ ਇੱਕ ਮਿੰਟ, ਇੱਕ ਇੱਕ ਮਿੰਟ ਖੜ ਜਾ, ਇੱਕ ਮਿੰਟ, ਇੱਕ ਮਿੰਟ,
ਲਿਆਂਦਾ। ਉਹ ਤੂੰ ਧੋਲਾ ਹੱਥ ਜੇ ਨਿਕਲ ਗਈ
ਇੱਕ ਮਿੰਟ।
ਉਹ ਗੱਲ ਤਾਂ ਸੁਣ ਲੈ ਬਾਈ ਯਾਰ।
ਉਹ ਮੇਰੀ ਗੱਲ ਸੁਣ ਲੈ, ਹੁਣ ਬਾਹਰ ਨਾ ਬੋਲੀ ਤੂੰ, ਜੇ ਬੋਲੀ ਨਾ ਹਿਸਾਬ ਨਾਲ ਬੋਲੀ।
ਨਾ ਹੁਣ ਤੇਰੇ ਕੀ ਪਰਜੇ ਲੱਗੇ?
ਉਹ ਮੇਰੀ ਗੱਲ ਸੁਣ ਲੈ, ਮੈਨੂੰ ਇੱਕ ਕਰੋੜ ਦੀ ਲਾਟਰੀ ਲੱਗ ਗਈ, ਹੁਣ ਤਾਂ ਤੂੰ ਭੁੱਲ ਜਾ ਤੂੰ।
ਓ ਬਾਈ
ਲਾਟਰੀ ਲੱਗ ਗਈ ਸਾਨੂੰ।
ਜੇ ਬਾਹਰ ਬੋਲੀ ਨਾ ਦੋ ਮਾਰੂ ਥਾਪੜੇ। ਜਾ ਚੱਲ ਇੱਥੋਂ। ਤੇਰੇ ਵਰਗੇ ਦਾ ਮੈਂ ਅੱਠ ਨੌ ਖਰੀਦੂ,
ਉਹ ਮੇਰੀ ਗੱਲ ਤਾਂ ਸੁਣ ਲਓ ਯਾਰ ਆਪਦੀ ਕੰਮ।
ਚੁੱਪ ਕਰ ਜਾ ਲਾਟਰੀ ਵਾਲਿਆ। ਬੋਲ ਬੋਲ ਬੋਲ।
ਤੇਰੇ ਹੀ ਦਾ ਮੈਂ ਅੱਠ ਨੌ ਖਰੀਦੂ। ਤੂੰ ਕੀ ਫਿਰਦੀ ਆ ਊਂ ਆਹ ਕਰਦੇ ਬਾਹ ਕਰਦੇ। ਹੁਣ ਨੌਕਰਾਣੀਆਂ ਮੈਂ ਦਸ ਰੱਖੂ, ਉਹ ਵੀ ਤੇਰੇ ਤੋਂ ਸੋਹਣੀਆਂ।
ਹਾਂ, ਜੇ ਰਹਿਣਾ ਭਰਜਾਈ ਦਾ ਥੱਲੇ ਲੱਗ ਕੇ ਰਹਿਣਾ ਪਊ।
ਹੋ ਗਈ ਨਾ ਗੱਲ? ਤੂੰ ਸੁਣਾ ਯਾਰ, ਦੱਸ ਕਿਰਾ।
ਉਹ ਬਾਈ ਗੱਲ ਤਾਂ ਸੁਣ ਲਓ ਯਾਰ, ਲਾਟਰੀ ਤਾਂ ਨਿਕਲ ਗਈ। ਓਏ ਥੋ ਉਹ ਨਹੀਂ, ਤੁਹਾਡੀ ਨਹੀਂ ਨਿਕਲੀ। ਉਹ ਤਾਂ ਜਿਹੜੀ ਤੁਹਾਡੇ ਉਹ ਗੋਹਾ ਨਹੀਂ ਛੱਡਦੀ ਹੁੰਦੀ ਸੀ ਮਹਿੰਦਰ ਕੌਰ, ਇੱਕ ਸੌ ਤਿਰਾਸੀ ਨੰਬਰ ਨਿਕਲੀ ਆ, ਤੁਹਾਡਾ ਸੀਗਾ ਚੁਰਾਸੀ।
ਉਹ ਜਾ ਯਾਰ, ਉਹੀ ਗੱਲ ਕਰਤੀ ਨਾ ਦਾਦਾ।
ਤੂੰ ਦੱਸਿਆ ਨਹੀਂ ਸਾਨੂੰ।
ਉਹ ਥੋ- ਤੁਸੀਂ ਕਿਹੜਾ ਮੇਰੀ ਸੁਣੀ ਆ ਯਾਰ? ਧੱਕੀ ਤੁਰੀ ਆਉਣਾ, ਧੱਕੀ ਤੁਰੀ ਆਉਣਾ, ਮੈਂ ਤਾਂ ਉਹਨਾਂ ਦੇ ਜਾਂਦਾ ਸੀ।
ਨਾ ਹੁਣ ਤੂੰ ਦੱਸ ਤੇਰੀ ਕੀ ਲਾਟਰੀ ਨਿਕਲ ਗਈ ਸੀ? ਚੱਲ ਇੱਥੋਂ।
ਲਾਟਰੀ ਸਾਡੇ ਵੀ ਪਵਾ ਦੇਣੀ।
ਆਈਦਾ ਹੂ ਮੁੰਡਾ ਅੱਜ।
ਨਾ ਹੁਣ ਤੁਸੀਂ ਇੱਥੇ ਕੀ ਕਰਦੇ ਹੋ? ਇੱਥੇ ਖੇਖਣ ਨਾ ਕਰ, ਆਟਾ ਗੁੰਨ ਲੈ।
ਆਏ ਆਏ ਓਏ, ਮੇਰੇ ਕਰਮਾਂ 'ਚ ਕਿੱਥੇ ਸ- ਆਏ ਆਏ ਓਏ, ਦੁਖਦਾ ਮੋਢਾ ਦੁਖਦਾ, ਨਾ ਲਾ ਹੱਥ ਤੂੰ।
ਚੱਲ ਇੱਥੋਂ।
ਆਏ ਓਏ, ਮਰਵਾਤਾ ਨੀ ਜੰਗੀਰੋ, ਨੀ ਜੰਗੀਰੋ ਮਰਵਾਤਾ।
ਇਹ ਤਾਂ ਘੱਟ ਹੀ ਪਈਆਂ ਨੇ ਤੇਰੇ।
ਆ ਪਾਣੀ ਤਾਂ ਫੜਾ ਜਾ ਹੁਣ।
ਤੈਨੂੰ ਹੋਰ ਨਾ ਨੇਕੜੂ ਫੜਾ ਦਾ, ਚੱਕ ਕੇ ਪਾ ਲੈ ਇੱਥੋਂ।
ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੁਣੇ ਹੁਣੇ ਤੁਸੀਂ ਆਪਣੀ ਵੀਡੀਓ ਦੇਖ ਚੁੱਕੇ ਹੋ ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਕਰਕੇ ਜਰੂਰ ਦੱਸ ਦਿਓ ਅਤੇ ਕਮੈਂਟਾਂ 'ਚ ਰਾਏ ਵੀ ਜਰੂਰ ਦੇ ਦਿਓ ਵੀ ਕਿਸ ਬੰਦੇ ਦੀ ਐਕਟਿੰਗ ਵਧੀਆ ਲੱਗੀ। ਤੇ ਬਾਕੀ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਵੀਂ ਅਪਡੇਟ ਦੇ ਲਈ ਇੰਸਟਾਗ੍ਰਾਮ, ਫੇਸਬੁੱਕ ਪੇਜ ਇਹਨਾਂ ਨੂੰ ਵੀ ਫੋਲੋ ਕਰ ਲਓ, ਰਾਜੂ ਮਾਨਸਾ ਵਾਲਾ। ਅਤੇ ਹੋਰ ਕੁੜੀਆਂ ਮੁੰਡੇ ਵੀਡੀਓ ਵਿੱਚ ਕੰਮ ਕਰਨ ਲਈ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ WhatsApp, ਉਹ 'ਤੇ ਮੈਸੇਜ ਕਰ ਦਿਓ ਜਾ ਕੇ। ਤੇ ਬਾਕੀ ਮਿਲਦੇ ਹਾਂ ਨਵੀਂ ਵੀਡੀਓ ਲਈ ਬਹੁਤ ਹੀ ਜਲਦੀ। Thank you, love you.